ਵਾਹਿਗੁਰੂ, ਅਸੀਂ ਖਿਡੌਣਿਆਂ ਨਾਲ ਖੇਡ ਰਹੇ ਹਾਂ, ਕੁਦਰਤ ਸਾਨੂੰ ਖਿਡਾ ਰਹੀ ਹੈ। ਸਿਮਰਤੀਆਂ ਦਾ ਹਿੱਸਾ ਕੀ ਹੈ? ਇਹ ਨੌ ਤਰ੍ਹਾਂ ਦਾ ਜੋ ਮਨ ਹੈ, ਸਪਰਸ਼ ਕਰਨਾ, ਖੁਸ਼ਬੂ ਆਉਣੀ, ਬਦਬੂ ਆਉਣੀ, ਇਹ ਕੋਈ ਭੈੜਾ ਸਮਾਚਾਰ ਆਉਂਦਾ ਹੈ, ਸਰੀਰ ਜੋ ਪਹਿਲਵਾਨ ਹੈ ਉਹ ਵੀ ਬੇਜਾਨਾ ਹੋ ਜਾਂਦਾ ਹੈ। ਸੂਰਾ ਬਣਨਾ ਪਏਗਾ, ਭਗਤ ਬਣਨਾ ਪਏਗਾ। ਇੱਕ ਇੱਕ ਕਦਮ, ਇੱਕ ਇੱਕ ਬੋਲ ਬੋਲ ਹੀ ਹਨ। ਸਾਡਾ ਜੀਵਨ ਸ਼ਬਦ ਹੀ ਹੈ ਜੀਵਨ। ਸੋ ਇਹ ਮੋਬਾਈਲ ਨਵਾਂ ਖਰੀਦਿਆ, ਇਹਦੇ ਨਾਲ ਕਾਪੀ ਮਿਲੀ ਨਿੱਕੀ ਜੀ। ਕੀ ਇਹਦੇ 'ਚ ਕੰਪਨੀ ਨੇ ਗੁਣ ਪਾਏ ਹਨ, ਕੀ ਸਿਸਟਮ ਹੈ? ਸੋ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਵੱਡਾ ਖਜ਼ਾਨਾ ਮਿਲਿਆ ਸੀ। ਦੋ ਸੌ ਉਨਤਾਲੀ ਸਾਲ ਜੀ ਕੇ ਸ਼ਬਦ ਦੇ ਲੜ ਲਾਇਆ ਸੀ। ਇਹਦਾ ਖੋਪਰੀ ਦਾ ਸਵਾਦ ਹੈ। ਬਹੁਤ ਧੁੱਪ ਲੱਗੀ, ਪਾਣੀ ਤੋਂ ਵਿਲਕਲੇ, ਸੋ ਇੱਕ ਛਾਂ ਹੇਠ ਬੈਠੇ, ਬੋਹੜ ਦੀ ਛਾਂ, ਉਹ ਸੇਵ ਹੋ ਗਈ। ਇੱਥੇ ਕੋਈ ਲੰਘ ਰਿਹਾ ਸੀ, ਬਾਬਾ ਜੀ ਪਾਣੀ ਛਕਣਾ, ਉਹਨੇ ਜਲ ਛਕਾਤਾ, ਉਹ ਸੇਵ ਹੋ ਗਿਆ ਆਨੰਦ ਇੱਥੇ। ਇਹਦਾ ਹੈ ਆਨੰਦ ਆ ਖੋਪਰੀ ਉੱਪਰ ਜੋ, ਇਹਦਾ ਹੈ ਸਾਰਾ ਖੇਲ। ਸੋ ਪਹਿਲਵਾਨ ਕੌਣ ਹੈ? ਜੋ ਆਪਣੀ ਜ਼ਿੰਦਗੀ ਨਾਲ ਸੰਘਰਸ਼ ਕਰੇਗਾ। ਸੋ ਉਧਰ ਯੁੱਧ ਸ਼ੁਰੂ ਹੋ ਜੇ, ਨਹੀਂ ਲੜਿਆ ਜਾਣਾ, ਉਹਨੂੰ ਤੇ ਬੰਦੂਕ ਫੜਨ ਦੀ ਨਹੀਂ ਅਕਲ ਜਿਹਨੂੰ ਖਿਲਾਰਿਆ ਹੈ। ਇਹ ਜੀਵਨ 'ਚ ਕਿਰਤ ਕਰਨੀ ਪਏਗੀ, ਮਿਹਨਤ ਕਰਨੀ ਪਏਗੀ, ਫਿਰ ਤੂੰ ਜੀਵਨ ਬਾਜੀ ਜਿੱਤ ਜਾਏਗਾ। ਬਾਬਾ ਜੀ ਤੋਂ ਵਿਚਾਰ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਭਾਈ ਡੱਲੇ ਦੇ ਸੰਬੰਧ ਦੇ ਵਿੱਚ ਕੁਛ ਲਾਈਨਾਂ ਬੋਲਣੀਆਂ ਨੇ। ਤੇ ਜਿਸ ਟਾਈਮ ਜੰਗ ਹੋਇਆ, ਯੁੱਧ ਹੋਇਆ ਗੁਰੂ ਗੋਬਿੰਦ ਸਿੰਘ ਜੀ ਨਾਲ, ਖਾਨਾਂ ਨੇ ਬਹੁਤ ਜ਼ਬਰਦਸਤੀ ਯੁੱਧ ਕੀਤੇ, ਬਹੁਤ ਜ਼ਬਰਦਸਤੀ ਆਪਣੇ ਮਨ ਆਈਆਂ ਕਰੀਆਂ। ਭਾਈ ਡੱਲਾ ਕੁਛ ਦੂਰ ਰਹਿ ਰਹਿ ਰਿਹਾ ਸੀ ਗੁਰੂ ਸਾਹਿਬ ਤੋਂ, ਪਰ ਉਸ ਭਾਈ ਡੱਲੇ ਨੇ ਪਤਾ ਲੱਗਿਆ ਵੀ ਗੁਰੂ ਜੀ ਨਾਲ ਤਾਂ ਆਹ ਕੰਮ ਹੋਇਆ। ਸਮਾਂ ਹੋਇਆ, ਇਕੱਠੇ ਹੋ ਗਏ ਗੁਰੂ ਜੀ ਤੇ ਭਾਈ ਡੱਲਾ ਜੀ। ਭਾਈ ਡੱਲਾ ਜੀ ਕਹਿਣ ਲੱਗਿਆ, ਗੁਰੂ ਜੀ ਤੁਸੀਂ ਮੈਨੂੰ ਕਿਉਂ ਨਾ ਸੁਨੇਹਾ ਲਾਇਆ?
ਉਹ ਗੁਰੂ ਸਾਹਿਬ ਕਹਿਣ ਲੱਗੇ, ਕਾਹਤੋਂ ਭਾਈ ਡੱਲਿਆ? ਗੁਰੂ ਜੀ, ਤੁਹਾਡੇ ਤੇ ਇੰਨੀਆਂ ਮੁਸੀਬਤਾਂ ਆਈਆਂ ਨੇ, ਮੈਂ ਤੁਹਾਡਾ ਕੁਛ ਦੁੱਖ ਵੰਡਾਉਂਦਾ। ਕੋਈ ਨਹੀਂ ਭਾਈ ਡੱਲਿਆ, ਸਮਾਂ ਆਊਗਾ ਕਿਤੇ ਤੈਨੂੰ ਸੁਨੇਹਾ ਲਾ ਦਾਂਗੇ। ਤਾਂ ਗੁਰੂ ਸਾਹਿਬ ਬੈਠੇ ਨੇ, ਸ਼ਾਂਤ ਹੋਏ। ਉਹਨਾਂ ਨੇ ਤਪੱਸਿਆ ਦੇ ਵਿੱਚ ਸ਼ਾਂਤ ਲਾ ਲਓ, ਆਪਦੀ ਮਨ ਮਰਜ਼ੀ ਦੇ ਵਿੱਚ ਸ਼ਾਂਤ ਲਾ ਲਓ, ਗੁਰੂ ਸਾਹਿਬ ਬੈਠੇ ਨੇ। ਉੱਥੇ ਲੰਗਰ ਦੇ ਵਿੱਚ ਦੋ ਪਿਓ ਪੁੱਤ ਸੀ ਜਿਹੜਿਆਂ ਨੇ ਮਾ ਲੰਗਰ ਦੀ ਸੇਵਾ ਕਰ ਰਹੇ ਸੀ।
ਵਾਓ।
ਸੇਵਾ ਤਾਂ ਅੱਜ ਵੀ ਬਹੁਤ ਸੰਗਤ ਕਰਦੀ ਹੈ, ਧੰਨਵਾਦ ਉਸ ਸੰਗਤ ਦਾ ਜਿਹੜੀ ਸੰਗਤ ਸੇਵਾ ਕਰ ਰਹੀ ਹੈ, ਗੁਰੂ ਤੋਂ ਖੁਸ਼ੀਆਂ ਪ੍ਰਾਪਤ ਕਰ ਰਹੀ ਹੈ।
ਵਾਹ।
ਪਰ ਅੱਜ ਜਿਸ ਟਾਈਮ ਉਹ ਬਾਪ ਪੁੱਤ ਲੰਗਰ ਦੇ ਵਿੱਚ ਸੇਵਾ ਕਰ ਰਹੇ ਸੀ, ਡੱਲਾ ਆ ਗਿਆ। ਕੋਈ ਸ਼ਰਧਾਲੂ ਹੱਥਾਂ ਨਾਲ ਰਾਫਲਾਂ ਬਣਦੀਆਂ ਸੀ ਉਸ ਸਮੇਂ ਦੇ ਵਿੱਚ, ਹੱਥਾਂ ਨਾਲ ਆਪਣੀ ਰਾਫਲ ਬਣਾ ਕੇ ਗੁਰੂ ਸਾਹਿਬ ਨੂੰ ਭੇਟ ਕਰਨ ਆ ਗਿਆ। ਉਸੇ ਸਮੇਂ ਕੀਤਾ ਡੱਲੇ ਨੂੰ ਕਿਹਾ ਗੁਰੂ ਸਾਹਿਬ ਨੇ, ਭਾਈ ਡੱਲਾ ਜੀ, ਲਿਆ ਤੇਰੇ ਫੌਜੀਆਂ ਦੀ ਅੱਜ ਲੋੜ ਹੈ, ਆਪਾਂ ਇੱਕ ਬੰਦੂਕ ਪਰਖਣੀ ਹੈ। ਜਿਸ ਟਾਈਮ ਡੱਲਾ ਗਿਆ ਆਪਣੇ ਕੁਆਟਰਾਂ 'ਚ ਲਾ ਲਓ, ਆਪਣੀ ਛਾਉਣੀ 'ਚ ਲਾ ਲਓ, ਗਿਆ ਜਾ ਕੇ ਫੌਜੀ ਇਕੱਠੇ ਕਰਕੇ ਡੱਲੇ ਨੇ ਕਿਹਾ, ਭਾਈ ਫੌਜੀਓ, ਨੌਜਵਾਨੋ, ਅੱਜ ਆਪਾਂ ਗੁਰੂ ਸਾਹਿਬ ਦੇ ਚੱਲਣਾ ਹੈ। ਕੋਈ ਸੇਵਾਦਾਰ, ਕੋਈ ਸ਼ਰਧਾਲੂ ਰਾਈਫਲ ਦੇ ਗਿਆ, ਉਸ ਰਾਈਫਲ ਦੀ ਗੁਰੂ ਸਾਹਿਬ ਨੇ ਤੁਹਾਡੇ ਤੇ ਪਰਖ ਕਰਨੀ ਹੈ।
ਵਾਓ।
ਤਾਂ ਸਾਰੇ ਸੋਚਾਂ ਵਿੱਚ ਪੈ ਗਏ ਵੀ ਪਰਖ ਕਰਦੇ ਕਰਦੇ ਜੇ ਛਾਤੀ 'ਚ ਗੋਲੀ ਲੱਗੀ ਆਪਾਂ ਤਾਂ ਤਹਾਂ ਉੱਡ ਜਾਂਗੇ, ਜੇ ਆਪਣੇ ਸਿਰ 'ਚ ਗੋਲੀ ਲੱਗੀ ਤਾਂ ਆਪਾਂ ਡਿੱਗ ਜਾਂਗੇ, ਆਪਣਾ ਮਗਜ਼ ਪਾੜ ਜੂ। ਉਹਨਾਂ ਨੇ ਆਪਣੇ ਦਿਮਾਗ ਨਾਲ ਬਹੁਤ ਲੰਬੀ ਸੋਚ ਸੋਚੀ। ਉਹਨੇ ਉਹਨਾਂ ਨੇ ਕੀ ਕੀਤਾ ਨਾ, ਇੱਕ ਕਮਾਂਡਰ ਹੁੰਦਾ ਫੌਜ ਦਾ, ਉਹ ਜਦੋਂ ਫੌਜੀ ਕਮਾਂਡਰ ਨੂੰ ਜਵਾਬ ਦੇ ਦੇਣ ਤਾਂ ਕਮਾਂਡਰ ਦਾ ਮਨ ਦੁਖੀ ਹੁੰਦਾ। ਉਹਨੇ ਜਵਾਬ ਦੇਤਾ, ਡੱਲੇ ਨੂੰ ਜਵਾਬ ਦੇਤਾ ਉਹਦੇ ਫੌਜੀਆਂ ਨੇ, ਕਹਿੰਦੇ ਵੀ ਗੁਰੂ ਸਾਹਿਬ ਦਾ ਤਾਂ ਦਿਮਾਗ ਖਰਾਬ ਹੈ, ਪਰ ਰਾਈਫਲ ਪਰਖਣੀ ਹੈ ਕਿਸੇ ਪੰਛੀ ਤੇ ਪਰਖੇ, ਕਿਸੇ ਪਸ਼ੂ ਤੇ ਪਰਖੇ, ਪਰ ਗੁਰੂ ਸਾਹਿਬ ਨੇ ਕਿਹੜਾ ਪਾਪ ਕਰਨਾ ਸੀ ਮਾਰਨਾ ਦੀ, ਉਹ ਤਾਂ ਇੱਕ ਪਰਖ ਕਰਨੀ ਸੀ।
ਵਾਹ। ਵਾਹ।
ਮੂੰਹ ਲਟਕਾ ਕੇ ਡੱਲਾ ਆ, ਡੱਲਾ ਮੂੰਹ ਲਟਕਾ ਕੇ ਜੇ ਆ ਗਿਆ, ਹੁਣ ਬਸ਼ਰਮਗੀ ਦੀ ਕਾਰਨ ਗੁਰੂ ਸਾਹਿਬ ਕੋਲੇ ਆ ਗਿਆ, ਆ ਰਿਹਾ ਨੀਵੀਂ ਪੈ ਗਈ। ਉਹ ਕਹਿੰਦਾ ਭਾਈ ਡੱਲਿਆ ਕਿਉਂ, ਕੀ ਕਹਿੰਦੇ ਤੇਰੇ ਫੌਜੀ? ਕਹਿੰਦਾ ਜੀ ਉਹ ਤਾਂ ਸਾਰੇ ਜਵਾਬ ਦੇ ਗਏ। ਚਲੋ ਕਹਿੰਦਾ ਕੋਈ ਗੱਲ ਨਹੀਂ ਜੇ ਜਵਾਬ ਦੇ ਗਏ। ਚੰਗਾ ਕਹਿੰਦਾ ਡੱਲਿਆ ਹੁਣ ਬਹਿ ਜਾ।
ਉਧਰ ਕਹਿੰਦਾ ਸੁਨੇਹਾ ਲਾ ਦੇ, ਦੋ ਪਿਓ ਪੁੱਤ ਨੇ, ਉਹਨਾਂ ਨੂੰ ਸੁਨੇਹਾ ਲਾ ਦੇ। ਕਹਿੰਦਾ ਇੱਕ ਪੱਗ ਬੰਨ੍ਹ ਰਿਹਾ, ਇੱਕ ਆਟਾ ਗੁੰਨ ਰਿਹਾ ਤੀ।
ਵਾਹ।
ਉਹਨਾਂ ਨੇ ਫਿਰ ਕੀ ਕੀਤਾ, ਡੱਲੇ ਨੇ ਸੁਨੇਹਾ ਲਾਤਾ। ਕਹਿੰਦਾ ਨਰਧੀਰ ਸਿੰਘ ਤੇ ਇੱਕ ਉਹਦੇ ਪਿਓ ਦਾ ਉਹਦੇ ਪਿਓ ਦਾ ਨਾਮ ਆ ਭੁੱਲ ਗਿਆ, ਪਤਾ ਨਹੀਂ ਕੀ ਸੀ। ਕਹਿੰਦਾ ਵੀ ਤੁਹਾਨੂੰ ਦੋਵਾਂ ਨੇ ਗੁਰੂ ਸਾਹਿਬ ਨੇ ਬੁਲਾਇਆ। ਕਹਿੰਦੇ ਜੀ ਹੁਕਮ ਆ। ਕਹਿੰਦੇ ਜੀ ਹੁਕਮ, ਰਾਫਲ ਪਰਖਣੀ ਹੈ। ਕਹਿੰਦੇ ਚੰਗਾ। ਪਿਓ ਤਾਂ ਆਟਾ ਗੁੰਨਦਾ ਹੀ ਗੁੰਨਦਾ ਹੱਥ ਲਿਬੜੇ ਲਿਬੜਾਏ ਭੱਜ ਲਿਆ।
ਵਾਹ।
ਉਹ ਜਿਹੜਾ ਬੇਟਾ ਸੀ ਉਹਦੇ ਅੱਧੀ ਕੁ ਪੱਗ ਲਪੇਟੀ ਹੋਈ, ਜਿੰਨੀ ਕੁ ਲਪੇਟੀ ਹੋਈ ਉਹ ਵੀ ਲਪੇਟਦਾ ਲਪੇਟਦਾ ਹੀ ਵਗ ਗਿਆ। ਦੋਏ ਖੜ ਗਏ। ਹਾਂ ਜੀ ਗੁਰੂ ਜੀ ਦੱਸੋ। ਕਹਿਣ ਲੱਗਿਆ, ਕਹਿੰਦਾ ਭਾਈ ਆਪਾਂ ਆਹ ਰਾਈਫਲ ਦੀ ਪਰਖ ਕਰਨੀ ਹੈ, ਰਾਈਫਲ ਆਪਾਂ ਨੂੰ ਦੇ ਗਿਆ ਕੋਈ ਸੇਵਾਦਾਰ ਸ਼ਰਧਾਲੂ, ਇਹਦੀ ਪਰਖ ਕਰਨੀ ਹੈ ਵੀ ਇਹ ਮਾੜੀ ਆ ਕਿ ਚੰਗੀ ਹੈ। ਕਹਿੰਦਾ ਜੀ ਕਰੋ। ਉਹ ਪਿਓ ਤਾਂ ਕਹੇ ਵੀ ਮੇਰੇ ਤੇ ਪਰਖ ਕਰੋ ਜੀ, ਪੁੱਤ ਕਹੇ ਨਹੀਂ ਜੀ ਤੁਸੀਂ ਮੇਰੇ ਤੇ ਪਰਖ ਕਰੋ। ਉਹ ਕਹਿੰਦਾ ਜਦੋਂ ਉਹ ਉਹਦੇ ਮੂਹਰ ਦੀ, ਉਹ ਉਹਦੇ ਮੂਹਰ ਦੀ, ਡੱਲਾ ਹੈਰਾਨ ਹੋ ਗਿਆ ਵੀ ਹੈਂ ਇਹ ਇੰਨੇ ਉਹ ਸ਼ਰਧਾਲੂਵਾਨ। ਉਹ ਕਹਿੰਦਾ ਮੇਰੀ ਛਾਤੀ 'ਚ ਗੋਲੀ ਮਾਰੋ, ਕਹਿੰਦਾ ਮੇਰੇ ਸਿਰ 'ਚ ਗੋਲੀ ਮਾਰੋ। ਵੀ ਤੇਰੇ ਵਾਲੇ ਫੌਜੀ ਤਾਂ ਡੱਲੇ ਤੂੰ ਤਾਂ ਉਹੀ ਮਾਨ ਕਰ ਰਿਹਾ ਸੀ। ਉਹ ਭਾਈ ਮਾਨ ਹੈ ਜਿਹੜਾ, ਉਹ ਮਾਨ ਨਾ ਕਰੋ, ਮਾਨ ਦੀਆਂ ਜੜ੍ਹਾਂ ਪੁੱਠੀਆਂ ਕਰ ਦਿੰਦੀਆਂ ਨੇ ਆਪਾਂ ਨੂੰ। ਆਪਦੀ ਸੇਵਾ ਸਿਮਰਨ ਦੇ ਵਿੱਚ ਸੁਰਤੀ ਲਾ ਕੇ, ਬਿਰਤੀ ਲਾ ਕੇ ਸੇਵਾ ਸਿਮਰਨ ਕਰੋ ਜਿੰਨਾ ਕੁ ਹੋ ਸਕਦਾ ਹੈ। ਸੇਵਾ ਕਰੋ, ਝਾੜੂ ਦੀ ਸੇਵਾ, ਜੁੱਤੀਆਂ ਝਾੜਨ ਦੀ ਸੇਵਾ, ਲੰਗਰ ਵਰਤਾਉਣ ਦੀ ਸੇਵਾ, ਬਰਤਨ ਮਾਂਜਣ ਦੀ ਸੇਵਾ, ਉਹ ਸੇਵਾ ਭਾਈ, ਉਹ ਸੇਵਾ ਨਾਲ ਆਪਾਂ ਨੂੰ ਇੱਕ ਮਿੱਠਾ ਫਲ ਪ੍ਰਾਪਤ ਹੋਣਾ ਹੈ ਜੀ।
ਇਹ ਮਾਨ, ਇੱਜ਼ਤ, ਲਾਭ ਹਾਨੀ, ਦੁੱਖ ਸੁੱਖ, ਨਰ ਮਾਦਾ, ਇਹ ਮਰਦ ਔਰਤ, ਇਹਦੇ ਤੋਂ ਅੱਗੇ ਜੀਵਨ ਹੈ। ਦੁੱਖ ਸੁੱਖ ਅੱਗੇ ਹੈ, ਗੁਰਮਤ ਸਿੱਖ ਸਿਧਾਂਤ ਅੱਗੇ ਹੈ। ਮਾਨ ਨੂੰ ਉਲਟਾ ਕਰਨਾ ਹੈ। ਨਾਮ, ਨਾਮ ਕੀ ਐਸਾ, ਅਸੀਂ ਸਾਰੇ ਮਨੁੱਖ ਹਾਂ, ਸਾਰਿਆਂ ਨੂੰ ਪਿਆਰ ਕਰਨਾ ਹੈ। ਜੇ ਆਪਣੇ ਆਪ ਨੂੰ ਮੈਂ ਪਿਆਰ ਕਰਾਂਗਾ, ਜੇ ਆਪਣੇ ਆਪ ਦਾ ਨਹੀਂ ਸਕਾ, ਹੋਰ ਕਿਸੇ ਦਾ ਕੀ ਸਕਾ ਹੋਵਾਂਗਾ? ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ, ਹਰੇਕ ਮੋੜ ਤੇ ਦੁੱਖ ਹੈ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ ਜੀ। ਸੋ ਪਹਿਲਵਾਨ ਉਹ ਹੈ ਜੋ ਸਰੀਰ ਦਾ ਬਲਵਾਨ ਹੋਣਾ ਇਹ ਨਹੀਂ ਚੱਲਦਾ, ਮਨ ਦਾ ਬਲਵਾਨ ਹੋਣਾ, ਜਿਗਰ ਦਾ, ਦਿਲ ਦਾ। ਸੋ ਜਦੋਂ ਆਸਰਾ ਮਿਲਦਾ ਹੈ, ਵੱਡਾ ਮਿਲਦਾ ਹੈ, ਵੱਡੇ ਦੀਆਂ ਵੱਡੀਆਂ ਵਡਿਆਈਆਂ ਹਨ। ਹਜ਼ੂਰੀ ਪਹਿਲਵਾਨ ਕੌਣ ਹੈ? ਜੋ ਕੀਨੀ ਕਰਤਾਰ ਸਾਈਂ ਭਲੀ ਗੱਲ, ਜਿਨੀ ਪਛਾਤਾ ਖਸਮ ਸੇ ਦਰਗਾਹ ਮਲ, ਸਹੀ ਤੇਰਾ ਫਰਮਾਨ ਕਿਨੈ ਨ ਫੇਰੀਐ, ਕਾਰਨ ਕਰਨ ਕਰੀਮ ਕੁਦਰਤ ਤੇਰੀ ਐ। ਸੋ ਹੇ ਸ੍ਰਿਸ਼ਟੀ ਦੇ ਚਲਾਉਣ ਵਾਲੇ ਕੁਦਰਤ, ਜਿਹਦੇ ਪੱਕੇ ਹੀ ਕਾਨੂੰਨ ਹਨ, ਕੱਚਾ ਮਾਲ ਦਿੱਤਾ ਹੈ, ਪੱਕਾ ਆਪਣੀ ਸੂਝ-ਬੂਝ ਨਾਲ ਬਣਾਉਣਾ ਹੈ, ਕਿਰਪਾ ਕਰੀ। ਸੋ ਦਇਆਵਾਨ ਹੋਣਾ ਇਹ ਬਹੁਤ ਵੱਡਾ ਗੁਣ ਹੈ। ਅਸੀਂ ਆਪਣਿਆਂ ਤੇ ਦਇਆ ਕਰਦੇ ਹਾਂ, ਬਗਾਨਿਆਂ ਤੇ ਨਹੀਂ। ਸੋ ਆਪਣੇ ਬਗਾਨੇ ਮੈਂ ਮੇਰੀ ਛੱਡ ਕੇ ਸੋ ਬਾਹਰੋਂ ਘਰ ਨੂੰ ਆਉਣਾ ਪਏਗਾ। ਇਹ ਪਹਾੜੀ ਤੇ ਚੜ੍ਹਨ ਵਾਲਾ ਜੀਵਨ ਹੈ, ਖਤਰਾ ਹੀ ਖਤਰਾ ਹੈ। ਸੋ ਇੱਕ ਮੌਜ ਹੈ, ਇੱਧਰ ਭੀੜ ਨਹੀਂ ਹੈ। ਸੱਚ ਦੇ ਵਪਾਰੀ ਵਿਰਲੇ ਹਨ। ਸੋ ਸੱਚ ਕੌੜਾ ਹੁੰਦਾ ਹੈ। ਸੋ ਜਿੱਥੇ ਇਹ ਫਲ ਲੱਗਾ ਹੈ, ਉੱਥੇ ਦੇ ਸੁਰੱਖਿਆ ਲਈ ਸੂਲਾਂ ਲੱਗੀਆਂ ਹਨ, ਕੰਡੇ ਲੱਗੇ ਹਨ। ਸੋ ਅਸੀਂ ਜੇ ਮਨ ਮੁਖ ਦੇ ਐਵੇਂ ਹੱਥ ਪੈਰ ਹੁੰਦੇ ਹਨ, ਸਾਰੇ ਅੰਗ ਲੱਗੇ ਹਨ, ਸੋ ਪਰ ਖੋਪਰੀ ਅੱਗੇ ਵਿਕਾਸ ਨਹੀਂ ਕਰਦੀ। ਇਹ ਅੱਗੇ ਵਧਣਾ ਪਏਗਾ, ਚੱਲਣਾ ਪਏਗਾ, ਕਿਰਤ ਕਰਨੀ ਪਏਗੀ, ਮੁਸ਼ੱਕਤ ਘਾਲਣੀ ਪਏਗੀ, ਕੁਛ ਪ੍ਰਾਪਤ ਕਰਨ ਲਈ ਕੁਛ ਖੋਣਾ ਪਏਗਾ। ਇਹ ਕਹਿੰਦੇ ਸਾਧ ਤੇ ਸੱਪ ਨੂੰ ਨਾ ਛੇੜੀਏ, ਕਿਸੇ ਦੀ ਪਰਖ ਨਾ ਕਰੀਏ। ਸੋ ਅਸੀਂ ਲੋਕਾਂ ਦੇ ਨੁਕਸ ਵੇਂਹਦੇ ਹਾਂ, ਸਭ ਤੋਂ ਆਪਣੇ ਆਪ ਨੂੰ ਮੈਂ ਜਾਣਦਾ ਹਾਂ। ਆਪੋ ਆਪਣੀ ਗੱਡੀ ਨੂੰ ਸੰਭਾਲੀਏ, ਵਿਗੜੇ ਹੋਏ ਬਾਂਦਰ ਦੀ ਨਿਆਈਂ ਹਾਥੀ। ਸੋ ਇਹ ਕਉ ਵਾਕੂ ਕਾਂ ਕਾਂ ਕਰਤਾ ਹੈ। ਸੋ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਭੁੱਲਿਆ ਨਹੀਂ, ਅਸੀਂ ਭੁੱਲੇ ਹੋਏ ਹਾਂ। ਗੁਆਚੀ ਚੀਜ਼ ਹੋ ਸਕਦਾ ਲੱਭੇ ਨਾ ਲੱਭੇ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਬਾਣੀ ਮੰਨਣਾ ਕੀ ਹੈ, ਕਿਸੇ ਦੀ ਗੱਲ ਮੰਨਣੀ, ਗਿਆਨ ਥੋੜ੍ਹਾ ਜਿਹਾ ਬਹੁਤ ਹੈ। ਸੋ ਪੱਲੇ ਬਲ ਪੱਲੇ ਹੋਏਗਾ ਉਹ ਧਨੀ ਹੈ, ਜਿਹਦੇ ਕੋਲ ਗਿਆਨ ਦਾ ਭੰਡਾਰਾ ਹੈ ਪ੍ਰੈਕਟੀਕਲ, ਉਹ ਅਮੀਰ ਹੈ। ਕਿਸੇ ਦੇ ਘਰ ਚੋਰ ਆਇਆ, ਉਹ ਕਹਿੰਦਾ ਮੇਰੇ ਘਰ ਤਾਂ ਕੁਛ ਵੀ ਨਹੀਂ। ਉਹ ਸਾਧ ਸੀ ਪਹੁੰਚਿਆ ਹੋਇਆ। ਸੋ ਉਹ ਜਦੋਂ ਚੋਰ ਜਾਣ ਲੱਗਾ, ਘਰ ਵਾਲੇ ਨੇ ਆਵਾਜ਼ ਮਾਰੀ, ਚੱਲ ਸਿਆਲ ਹੈ, ਕੰਬਲ ਲੈ ਜਾਓ ਜੀ। ਉਹ ਕਹਿੰਦਾ ਕਮਾਲ ਹੈ, ਚੋਰ ਦਾ ਚੋਰ ਵੈਰੀ ਹੁੰਦਾ, ਚੋਰ ਨੂੰ ਚੋਰ ਮਾਰਦਾ ਹੈ, ਦੁਸ਼ਟ ਨੂੰ ਦੁਸ਼ਟ ਮਾਰਦਾ ਹੈ, ਸਾਧ ਨਹੀਂ ਮਾਰਦਾ, ਸੰਤ ਨਹੀਂ ਮਾਰਦਾ, ਉਹ ਤੇ ਭਲਾ ਹੀ ਚਾਹੁੰਦਾ ਹੈ। ਕਹਿੰਦਾ ਪਹਿਲੀ ਵਾਰ ਕਿਸੇ ਅਮੀਰ ਦਾ ਘਰ ਲੱਭਿਆ, ਉਹ ਜਿਹਨੇ ਆਵਾਜ਼ ਮਾਰ ਕੇ ਕੰਬਲ ਦਿੱਤਾ, ਚੋਰ ਤਾਂ ਚੋਰੀ ਉਹਦੀ ਕਿਤੇ ਗਈ, ਚਰਨੀਂ ਡਿੱਗ ਪਿਆ ਔਰ ਜੀਵਨ ਸੁਧਾਰ ਕੇ ਹਮੇਸ਼ਾ ਲਈ ਅਮਰ ਹੋ ਗਿਆ। ਕਹਿੰਦਾ ਪਹਿਲੀ ਵਾਰ ਅਮੀਰ ਦਾ ਘਰ ਲੱਭਿਆ ਹੈ। ਚੋਰ ਨੂੰ ਚੋਰ ਹੀ ਮਾਰਦਾ ਹੈ, ਦੁਸ਼ਟ ਨੂੰ ਦੁਸ਼ਟ ਮਾਰਦਾ ਹੈ। ਸੋ ਵਿਰਲੇ ਨੂੰ ਸਮਝ ਆਉਂਦੀ ਹੈ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸਾਂਝਾ ਉਪਦੇਸ਼ ਦੇ ਰਹੇ ਹਨ ਜੀ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ।